होने वाली बात जो खत्म हो चुकी है। आपको पता होना चाहिए, दस महीने हो गए आ। ये सरकार ने हमारे बूढ़े, हमारे किसान लगातार जो बिठा के रखे हुए हैं। ये बोल रहे थे इनके हथियार हैं, इनके ट्रालियों में कई कुछ रखा हुआ है। हमने साबित कर दिया, आज खाली हाथ हम जा रहे हैं।
ਪਰ ਬਾਰ-ਬਾਰ ਚੇਤਾਵਨੀ ਦਿੱਤੀ ਜਾ ਰਹੀ ਹੈ, ਅਨਾਉਂਸਮੈਂਟ ਹੋ ਰਹੀ ਹੈ ਕਿ ਪਿੱਛੇ ਹਟ ਜਾਓ, ਨਹੀਂ ਤਾਂ ਕਾਰਵਾਈ ਹੋਊਗੀ।
ਇਹ ਮਰਜ਼ੀ ਵਾਲਿਆਂ ਦਾ ਜਥਾ ਹੈ। ਹਮ ਬੋਲ ਰਹੇ हैं ਕਿ ਸਾਡੇ ਤੇ ਗੋਲੀ ਚਲਾਓ, ਗੋਲੀ ਚਲਾਓ, ਮਾਰੋ, ਕਿਉਂਕਿ ਅਸੀਂ ਇਤਿਹਾਸ ਰਚਣਾ ਚਾਹੁੰਦੇ ਹਾਂ। ਕਿਸਾਨ ਮਰ ਰਿਹਾ ਹੈ, ਕਿਸਾਨ।
ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਬੈਰੀਕੇਡ ਵੀ ਲਗਾਏ ਜਿਹੜੇ ਉਹ ਹਟਾ ਦਿੱਤੇ ਗਏ ਨੇ, ਬਿਲਕੁਲ ਕੋਲ ਪਹੁੰਚ ਚੁੱਕੇ ਨੇ। ਇਸ ਵਕਤ ਕੀ ਮਾਹੌਲ ਬਣਦਾ, ਇਸ ਵਕਤ ਕੀ ਮਾਹੌਲ ਬਣਦਾ ਉਹ ਵੀ ਦਿਖਾਵਾਂਗੇ। ਫਿਲਹਾਲ ਜਿਹੜੇ ਮਰਜੀਬੜੇ ਅੱਗੇ ਗਏ ਨੇ ਉਹਨਾਂ ਨੂੰ ਰੋਕ ਲਿਆ ਗਿਆ। ਇਹ ਦੂਜਾ ਪੜਾਅ, ਦੂਜਾ ਪੜਾਅ ਜਿਹੜਾ ਹੈ ਇੱਥੋਂ ਅੱਗੇ ਵੱਲ ਕਿਸਾਨ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨ, ਬਿਲਕੁਲ ਕਿਸਾਨਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਤੁਸੀਂ ਪਿੱਛੇ ਹਟ ਜਾਓ, ਅਨਾਉਂਸਮੈਂਟ ਕਰ ਦਿੱਤੀ ਗਈ ਆ, ਪਰ ਹੁਣ ਜੇਕਰ ਕਿਸਾਨ ਪਿੱਛੇ ਨਹੀਂ ਹਟਦੇ ਤਾਂ ਕੀ ਕਾਰਵਾਈ? ਅਨਾਉਂਸਮੈਂਟ ਹੋ ਰਹੀ ਆ, ਅਨਾਉਂਸਮੈਂਟ ਦੇ ਵਿੱਚ ਕਿਹਾ ਜਾ ਰਿਹਾ, ਫੋਰਸ ਦਿਖਾ ਸਕਦੇ ਆ, ਫੋਰਸ ਕਿਸ ਤਰੀਕੇ ਦੇ ਨਾਲ ਲੱਗੀ ਹੋਈ ਆ। ਇਧਰਲੇ ਪਾਸੇ ਤਸਵੀਰ, ਫੋਰਸ ਆ ਤਾਰਾਂ ਸੁੱਟ ਦਿੱਤੀਆਂ, ਚੱਕ ਚੱਕ ਕੇ ਨਦੀ ਦੇ ਵਿੱਚ ਸੁੱਟ ਦਿੱਤੇ। ਜੋ ਬੈਰੀਕੇਡ ਲਗਾਏ ਸੀ, ਤਾਰਾਂ ਲਗਾਈਆਂ ਗਈਆਂ ਸੀ, ਸੁੱਟ ਦਿੱਤੇ ਗਏ ਨੇ। ਤਾਰਾਂ ਜਿਹੜੀਆਂ ਕੰਡਿਆਲੀ ਤਾਰ ਜੋ ਬਾਰਡਰ ਦੇ ਉੱਤੇ ਲੱਗੀ ਹੁੰਦੀ ਆ, ਉਹ ਤਾਰ ਜਿਹੜੀ ਆ ਤਾਰ ਥੱਲੇ ਸੁੱਟ ਦਿੱਤੀ ਗਈ ਆ, ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਹ ਜਜ਼ਬੇ ਨੇ, ਹੌਸਲੇ ਨੇ ਕਿਸਾਨਾਂ ਦੇ, ਪਰ ਕੀ ਪ੍ਰਸ਼ਾਸਨ ਕੋਈ ਹੋਰ ਕਾਰਵਾਈ ਕਰੇਗਾ? ਕਿਉਂਕਿ ਜੋ ਪ੍ਰਬੰਧ ਨੇ, ਕਿਸਾਨ ਖਾਲੀ ਹੱਥ ਨੇ, ਬੈਰੀਕੇਡ ਸੁੱਟੇ ਜਾ ਰਹੇ ਨੇ ਚੱਕ ਚੱਕ ਕੇ, ਜੋ ਬੈਰੀਕੇਡ ਨਦੀ ਦੇ ਵਿੱਚ, ਘੱਗਰ ਨਦੀ ਦੇ ਵਿੱਚ ਸੁੱਟ ਦਿੱਤੇ ਗਏ ਨੇ। ਤਾਂ ਅੱਗੇ ਵੱਲ ਜਿਹੜੇ ਨੇ ਕਿਸਾਨ ਵੱਧ ਚੁੱਕੇ ਨੇ, ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ। ਤਾਂ ਹੁਣ ਕੀ ਕੀ ਅਗਲੀ ਕਾਰਵਾਈ ਹੋਵੇਗੀ ਇਹ ਦੇਖਣ ਵਾਲੀ ਗੱਲ ਰਹੇਗੀ, ਪਰ ਲਗਾਤਾਰ ਕਿਸਾਨ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਕਿ ਕਿਸਾਨ ਅੱਗੇ ਜਾ ਚੁੱਕੇ ਨੇ। ਸਾਹਮਣੇ ਵਾਲੇ ਪ੍ਰਸ਼ਾਸਨ ਤਿਆਰ ਬਰ ਤਿਆਰ ਆ, ਅਨਾਉਂਸਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ ਆ, ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਆ, ਪਰ ਕੀ ਇਸ ਅਨਾਉਂਸਮੈਂਟ ਦਾ ਕਿਸਾਨਾਂ ਦੇ ਉੱਤੇ ਕੋਈ ਅਸਰ ਹੋਣ ਵਾਲਾ ਆ? ਕਿਸਾਨਾਂ ਨੂੰ ਇਹ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਪਿੱਛੇ ਹਟ ਜਾਓ, ਨਹੀਂ ਤਾਂ ਅਸੀਂ ਕਾਰਵਾਈ ਕਰਨ ਨੂੰ ਮਜਬੂਰ ਹੋਵਾਂਗੇ। ਤਾਂ ਇਹ ਕਿਸਾਨ ਹਲੇ ਵੀ ਪਿੱਛੇ ਨਹੀਂ ਮੁੜ ਰਹੇ, ਬਲਕਿ ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਵਧ ਰਹੇ ਨੇ। ਥੋੜੀ ਦੇਰ ਦੇ ਬਾਅਦ ਕੋਈ ਵੀ ਕਾਰਵਾਈ ਹੋ ਸਕਦੀ ਹੈ। ਇੱਥੇ ਹੰਝੂ ਗੈਸ ਦੇ ਗੋਲੇ ਵੀ ਛੱਡੇ ਜਾ ਸਕਦੇ ਨੇ, ਪਾਣੀ ਦੀਆਂ ਬੁਛਾੜਾਂ ਵੀ। ਦੂਜੇ ਪਾਸੇ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਆ, ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਆ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਹ ਬੈਰੀਕੇਡ ਹਟਾਏ ਜਾ ਰਹੇ ਨੇ ਕਿਸਾਨਾਂ ਦੇ ਵੱਲੋਂ। ਇਹ ਜਿਹੜੇ ਅੱਗੇ ਤਾਰਾਂ ਲਗਾ ਕੇ ਬੈਰੀਕੇਡ ਲਗਾਏ ਨੇ, ਉਹ ਵੀ ਹਟਾ ਕੇ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਅੱਗੇ ਵੱਲ ਜਾਣ ਦੀ ਕੋਸ਼ਿਸ਼। ਬਾਈ, ਕੀ ਕਹੋਗੇ, ਇੱਥੇ ਤੱਕ ਪਹੁੰਚ ਗਏ, ਹੁਣ ਪਿੱਛੇ ਨਹੀਂ ਮੁੜਦੇ?
ना ना, बिल्कुल नहीं, ਪਿੱਛੇ ਮੁੜਨੇ वाली बात जो खत्म हो चुकी है। आपको पता होना चाहिए, दस महीने हो गए आ। ये सरकार ने हमारे बूढ़े, हमारे किसान लगातार जो बिठा के रखे हुए हैं। ये बोल रहे थे इनके हथियार हैं, इनके ट्रालियों में कई कुछ रखा हुआ है। हमने साबित कर ਦਿੱਤਾ, आज खाली हाथ हम जा रहे हैं।
ਪਰ ਬਾਰ-ਬਾਰ ਚੇਤਾਵਨੀ ਦਿੱਤੀ ਜਾ ਰਹੀ ਹੈ, ਅਨਾਉਂਸਮੈਂਟ ਹੋ ਰਹੀ ਹੈ ਕਿ ਪਿੱਛੇ ਹਟ ਜਾਓ, ਨਹੀਂ ਤਾਂ ਕਾਰਵਾਈ ਹੋਊਗੀ।
ਇਹ ਮਰਜ਼ੀ ਵਾਲਿਆਂ ਦਾ ਜਥਾ ਹੈ। ਹਮ ਬੋਲ ਰਹੇ हैं ਕਿ ਸਾਡੇ ਤੇ ਗੋਲੀ ਚਲਾਓ, ਗੋਲੀ ਚਲਾਓ, ਮਾਰੋ, ਕਿਉਂਕਿ ਅਸੀਂ ਇਤਿਹਾਸ ਰਚਣਾ ਚਾਹੁੰਦੇ ਹਾਂ। ਕਿਸਾਨ ਮਰ ਰਿਹਾ ਹੈ, ਕਿਸਾਨ ਕੇ ਭਾਅ ਜਾਮ ਹੈ। ਇਸ ਵਾਰੀ ਝੋਨੇ ਦੀ ਫਸਲ ਵਿੱਚ ਕੀ ਹੋਇਆ ਵਾ? ਐਡੇ ਐਡੇ ਵੱਡੇ ਕੱਟ ਲਾ ਰਹੀ ਸਰਕਾਰ। ਇੱਕ ਬੰਨੇ ਇਹ ਕਹਿ ਰਹੇ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਦੂਸਰੇ ਬੰਨੇ ਕਿਸਾਨਾਂ ਦੀ ਵੱਡੀ ਲੁੱਟ ਕੀ ਹੋਈ ਆ। ਵੀਹ ਵੀਹ ਦਿਨ ਕਿਸਾਨ ਜਿਹੜਾ ਮੰਡੀਆਂ 'ਚ ਰੁਲਦਾ ਰਿਹਾ ਵਾ। ਤੇ ਇਸ ਮਸਲਾ ਸਾਡਾ ਇਹੋ ਹੀ ਆ ਵੀ ਕਿਸਾਨੀ ਨੂੰ ਬਚਾਉਣਾ, ਮਜ਼ਦੂਰਾਂ ਨੂੰ ਬਚਾਉਣਾ, ਦੁਕਾਨਦਾਰਾਂ ਨੂੰ ਬਚਾਉਣਾ, ਪੂਰੇ ਭਾਰਤ ਦਾ ਮਸਲਾ ਵਾ। ਪਰ ਇਹਨਾਂ ਨੂੰ ਚਾਹੀਦਾ ਵਾ, ਸਾਡੀ ਰਾਜਧਾਨੀ ਆ, ਅਸੀਂ ਸਾਰਾ ਕੁਝ ਉੱਥੇ ਹੱਕ ਰੱਖਦੇ ਆ ਤੇ ਸਾਨੂੰ ਜਾਣ।
ਤੁਸੀਂ ਸਮਾਨ ਲੈ ਕੇ ਚੱਲਿਓ ਨਾਲ ਬੈਗ ਬੂਗ ਦੇ ਵਿੱਚ?
ਬੈਗ ਤੇ ਸਿਰਫ ਸਾਡਾ ਇੱਕ ਸੂਟ ਵਾ ਤੇ ਇੱਕ ਗਲ ਪਹਿਨਿਆ ਹੋਇਆ ਵਾ, ਬਸ ਇਹੀ ਆ। ਹੋਰ ਸਾਡੇ ਕੋਲ ਕੋਈ ਚੀਜ਼ ਨਹੀਂ ਆ, ਜਾਂ ਸਾਡੀ ਕੋਈ ਦਵਾਈ ਆ ਜਾਂ ਕੋਈ ਤੁਹਾਡਾ ਟੂਥ ਬੁਰਸ਼ ਆ।
ਤਾਂ ਕਿਸਾਨ ਕਹਿ ਰਹੇ ਨੇ ਹੁਣ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ, ਤਾਂ ਅੱਗੇ ਵੱਲ ਹੀ ਵਧਣਗੇ। ਤਾਂ ਤਸਵੀਰ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਨਜ਼ਰ ਆ ਰਿਹਾ। ਦੂਜੇ ਪਾਸੇ ਪ੍ਰਸ਼ਾਸਨ ਦੇ ਕੋਲ ਜਿਹੜੇ ਆ ਬਿਲਕੁਲ ਪਹੁੰਚ ਚੁੱਕੇ ਨੇ, ਹੱਥ ਬੰਨ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਕਿਸਾਨ ਬਿਲਕੁਲ ਉਸ ਬੈਰੀਗੇਟ ਤੱਕ ਪਹੁੰਚ ਚੁੱਕੇ ਨੇ ਜੋ ਦੀਵਾਰਾਂ ਜਿਹੜੀਆਂ ਬਣਾ ਦਿੱਤੀਆਂ ਨੇ ਸੜਕ ਦੇ ਉੱਤੇ, ਜੋ ਪੁਲ ਦੇ ਉੱਤੇ ਦੀਵਾਰਾਂ ਬਣਾਈਆਂ ਨੇ, ਉਸ ਦੀਵਾਰਾਂ ਤੱਕ ਪਹੁੰਚ ਚੁੱਕੇ, ਪਰ ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ ਗਈ ਜਿਸ ਦੇ ਨਾਲ। ਤੇ ਇਹ ਤਸਵੀਰ ਤੁਹਾਨੂੰ ਦਿਖਾਣਾ ਬਹੁਤ ਜ਼ਰੂਰੀ ਤਸਵੀਰ ਹੈ, ਸੜਕ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਰੀਏ ਜਿਹੜੇ ਲਗਾਏ ਨੇ ਤਾਂ ਜੋ ਕੋਈ ਵਹੀਕਲ ਲੈ ਕੇ ਲੰਘੇ ਜਾਂ ਫਿਰ ਕੋਈ ਟਰੈਕਟਰ ਲੈ ਕੇ ਆਵੇ ਤਾਂ ਇਹ ਸਰੀਏ ਜਿਹੜੇ ਨੇ ਟਾਇਰ ਜਿਹੜੇ ਟਾਇਰ ਜਿਹੜੇ ਫੜ ਸਕਦੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਸੜਕ ਦੇ ਉੱਤੇ ਬੈਰੀਗੇਟਿੰਗ ਜਿਹੜੀ ਆ ਉਹ ਕੀਤੀ ਗਈ ਆ। ਤਾਂ ਹੁਣ ਸਾਰੇ ਕਿਸਾਨ ਅੱਗੇ ਵੱਲ ਵੱਧ ਚੁੱਕੇ ਨੇ। ਤਾਂ ਇਸ ਤੋਂ ਅੱਗੇ ਇਸ ਤੋਂ ਅੱਗੇ ਜਾ ਕੇ ਇਹ ਤਾਰਾਂ ਨੇ ਤਾਰਾਂ ਨੇ ਤਾਂ ਇਹ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਬਾਰਡਰ ਕਿੱਥੋਂ ਦਾ ਬਾਰਡਰ ਹੈ। ਇਹ ਇਹ ਸਿੰਘੂ, ਤਾਂ ਇਹ ਬਾਰ-ਬਾਰ ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਬੈਰੀਕੇਡ ਜਿਹੜੇ ਉਹ ਹਟਾ ਦਿੱਤੇ ਗਏ ਨੇ, ਬਿਲਕੁਲ ਕੋਲ ਪਹੁੰਚ ਚੁੱਕੇ ਨੇ। ਇਸ ਵਕਤ ਕੀ ਮਾਹੌਲ ਬਣਦਾ, ਇਸ ਵਕਤ ਕੀ ਮਾਹੌਲ ਬਣਦਾ ਉਹ ਵੀ ਦਿਖਾਵਾਂਗੇ। ਫਿਲਹਾਲ ਜਿਹੜੇ ਮਰਜੀਬੜੇ ਅੱਗੇ ਗਏ ਨੇ ਉਹਨਾਂ ਨੂੰ ਰੋਕ ਲਿਆ ਗਿਆ। ਇਹ ਦੂਜਾ ਪੜਾਅ ਦੂਜਾ ਪੜਾਅ ਜਿਹੜਾ ਹੈ ਇੱਥੋਂ ਅੱਗੇ ਵੱਲ ਕਿਸਾਨ ਜਾ ਰਹੇ ਨੇ।
ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨ, ਬਿਲਕੁਲ ਕਿਸਾਨਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਤੁਸੀਂ ਪਿੱਛੇ ਹਟ ਜਾਓ, ਅਨਾਉਂਸਮੈਂਟ ਕਰ ਦਿੱਤੀ ਗਈ ਆ, ਪਰ ਹੁਣ ਜੇਕਰ ਕਿਸਾਨ ਪਿੱਛੇ ਨਹੀਂ ਹਟਦੇ ਤਾਂ ਕੀ ਕਾਰਵਾਈ? ਅਨਾਉਂਸਮੈਂਟ ਹੋ ਰਹੀ ਆ, ਅਨਾਉਂਸਮੈਂਟ ਦੇ ਵਿੱਚ ਕਿਹਾ ਜਾ ਰਿਹਾ, ਫੋਰਸ ਦਿਖਾ ਸਕਦੇ ਆ, ਫੋਰਸ ਕਿਸ ਤਰੀਕੇ ਦੇ ਨਾਲ ਲੱਗੀ ਹੋਈ ਆ। ਇਧਰਲੇ ਪਾਸੇ ਤਸਵੀਰ, ਫੋਰਸ ਆ, ਤਾਰਾਂ ਸੁੱਟ ਦਿੱਤੀਆਂ, ਚੱਕ ਚੱਕ ਕੇ ਨਦੀ ਦੇ ਵਿੱਚ ਸੁੱਟ ਦਿੱਤੇ। ਜੋ ਬੈਰੀਕੇਡ ਲਗਾਏ ਸੀ, ਤਾਰਾਂ ਲਗਾਈਆਂ ਗਈਆਂ ਸੀ, ਸੁੱਟ ਦਿੱਤੇ ਗਏ ਨੇ। ਤਾਰਾਂ ਜਿਹੜੀਆਂ ਕੰਡਿਆਲੀ ਤਾਰ ਜੋ ਬਾਰਡਰ ਦੇ ਉੱਤੇ ਲੱਗੀ ਹੁੰਦੀ ਆ, ਉਹ ਤਾਰ ਜਿਹੜੀ ਆ, ਤਾਰ ਥੱਲੇ ਸੁੱਟ ਦਿੱਤੀ ਗਈ ਆ, ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਹ ਜਜ਼ਬੇ ਨੇ, ਹੌਸਲੇ ਨੇ ਕਿਸਾਨਾਂ ਦੇ, ਪਰ ਕੀ ਪ੍ਰਸ਼ਾਸਨ ਕੋਈ ਹੋਰ ਕਾਰਵਾਈ ਕਰੇਗਾ? ਕਿਉਂਕਿ ਜੋ ਪ੍ਰਬੰਧ ਨੇ, ਕਿਸਾਨ ਖਾਲੀ ਹੱਥ ਨੇ, ਬੈਰੀਕੇਡ ਸੁੱਟੇ ਜਾ ਰਹੇ ਨੇ, ਚੱਕ ਚੱਕ ਕੇ ਜੋ ਬੈਰੀਕੇਡ ਨਦੀ ਦੇ ਵਿੱਚ, ਘੱਗਰ ਨਦੀ ਦੇ ਵਿੱਚ ਸੁੱਟ ਦਿੱਤੇ ਗਏ ਨੇ। ਤਾਂ ਅੱਗੇ ਵੱਲ ਜਿਹੜੇ ਨੇ ਕਿਸਾਨ ਵੱਧ ਚੁੱਕੇ ਨੇ, ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ। ਤਾਂ ਹੁਣ ਕੀ ਕੀ ਅਗਲੀ ਕਾਰਵਾਈ ਹੋਵੇਗੀ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਲਗਾਤਾਰ ਕਿਸਾਨ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਕਿ ਕਿਸਾਨ ਅੱਗੇ ਜਾ ਚੁੱਕੇ ਨੇ। ਸਾਹਮਣੇ ਵਾਲੇ ਪ੍ਰਸ਼ਾਸਨ ਤਿਆਰ ਬਰ ਤਿਆਰ ਆ, ਅਨਾਉਂਸਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ ਆ, ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਆ, ਪਰ ਕੀ ਇਸ ਅਨਾਉਂਸਮੈਂਟ ਦਾ ਕਿਸਾਨਾਂ ਦੇ ਉੱਤੇ ਕੋਈ ਅਸਰ ਹੋਣ ਵਾਲਾ ਆ? ਕਿਸਾਨਾਂ ਨੂੰ ਇਹ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਪਿੱਛੇ ਹਟ ਜਾਓ, ਨਹੀਂ ਤਾਂ ਅਸੀਂ ਕਾਰਵਾਈ ਕਰਨ ਨੂੰ ਮਜਬੂਰ ਹੋਵਾਂਗੇ। ਤਾਂ ਇਹ ਕਿਸਾਨ ਹਲੇ ਵੀ ਪਿੱਛੇ ਨਹੀਂ ਮੁੜ ਰਹੇ, ਬਲਕਿ ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਵਧ ਰਹੇ ਨੇ। ਥੋੜੀ ਦੇਰ ਦੇ ਬਾਅਦ ਕੋਈ ਵੀ ਕਾਰਵਾਈ ਹੋ ਸਕਦੀ ਹੈ। ਇੱਥੇ ਹੰਝੂ ਗੈਸ ਦੇ ਗੋਲੇ ਵੀ ਛੱਡੇ ਜਾ ਸਕਦੇ ਨੇ, ਪਾਣੀ ਦੀਆਂ ਬੁਛਾੜਾਂ ਵੀ। ਦੂਜੇ ਪਾਸੇ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਆ, ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਆ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਹ ਬੈਰੀਕੇਡ ਹਟਾਏ ਜਾ ਰਹੇ ਨੇ ਕਿਸਾਨਾਂ ਦੇ ਵੱਲੋਂ। ਇਹ ਜਿਹੜੇ ਅੱਗੇ ਤਾਰਾਂ ਲਗਾ ਕੇ ਬੈਰੀਕੇਡ ਲਗਾਏ ਨੇ, ਉਹ ਵੀ ਹਟਾ ਕੇ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅੱਗੇ ਵੱਲ ਜਾਣ ਦੀ ਕੋਸ਼ਿਸ਼। ਬਾਈ ਜੀ, ਕੀ ਕਹੋਗੇ, ਇੱਥੇ ਤੱਕ ਪਹੁੰਚ ਗਏ, ਹੁਣ ਪਿੱਛੇ ਨਹੀਂ ਮੁੜਦੇ?
ना ना, बिल्कुल नहीं, पीछे मुड़ने वाली बात जो खत्म हो चुकी है। आपको पता होना चाहिए, दस महीने हो गए आ। ये सरकार ने हमारे बूढ़े, हमारे किसान लगातार जो बिठा के रखे हुए हैं। ये बोल रहे थे इनके हथियार हैं, इनके ट्रालियों में कई कुछ रखा हुआ है। हमने साबित कर दिया, आज खाली हाथ हम जा रहे हैं।
ਪਰ ਬਾਰ-ਬਾਰ ਚੇਤਾਵਨੀ ਦਿੱਤੀ ਜਾ ਰਹੀ ਹੈ, ਅਨਾਉਂਸਮੈਂਟ ਹੋ ਰਹੀ ਹੈ ਕਿ ਪਿੱਛੇ ਹਟ ਜਾਓ, ਨਹੀਂ ਤਾਂ ਕਾਰਵਾਈ ਹੋਊਗੀ।
ਇਹ ਮਰਜ਼ੀ ਵਾਲਿਆਂ ਦਾ ਜਥਾ ਹੈ। ਹਮ ਬੋਲ ਰਹੇ हैं ਕਿ ਸਾਡੇ ਤੇ ਗੋਲੀ ਚਲਾਓ, ਗੋਲੀ ਚਲਾਓ, ਮਾਰੋ, ਕਿਉਂਕਿ ਅਸੀਂ ਇਤਿਹਾਸ ਰਚਣਾ ਚਾਹੁੰਦੇ ਹਾਂ। ਕਿਸਾਨ ਮਰ ਰਿਹਾ ਹੈ, ਕਿਸਾਨ ਕੇ ਭਾਉ ਜਾਮ ਹੈ। ਇਸ ਵਾਰੀ ਝੋਨੇ ਦੀ ਫਸਲ ਵਿੱਚ ਕੀ ਹੋਇਆ ਵਾ? ਐਡੇ ਐਡੇ ਵੱਡੇ ਕੱਟ ਲਾ ਰਹੀ ਸਰਕਾਰ। ਇੱਕ ਬੰਨੇ ਇਹ ਕਹਿ ਰਹੇ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਦੂਸਰੇ ਬੰਨੇ ਕਿਸਾਨਾਂ ਦੀ ਵੱਡੀ ਲੁੱਟ ਕੀ ਹੋਈ ਆ। ਵੀਹ ਵੀਹ ਦਿਨ ਕਿਸਾਨ ਜਿਹੜਾ ਮੰਡੀਆਂ 'ਚ ਰੁਲਦਾ ਰਿਹਾ ਵਾ। ਤੇ ਇਸ ਮਸਲਾ ਸਾਡਾ ਇਹੋ ਹੀ ਆ ਵੀ ਕਿਸਾਨੀ ਨੂੰ ਬਚਾਉਣਾ, ਮਜ਼ਦੂਰਾਂ ਨੂੰ ਬਚਾਉਣਾ, ਦੁਕਾਨਦਾਰਾਂ ਨੂੰ ਬਚਾਉਣਾ, ਪੂਰੇ ਭਾਰਤ ਦਾ ਮਸਲਾ ਵਾ। ਪਰ ਇਹਨਾਂ ਨੂੰ ਚਾਹੀਦਾ ਵਾ, ਸਾਡੀ ਰਾਜਧਾਨੀ ਆ, ਅਸੀਂ ਸਾਰਾ ਕੁਝ ਉੱਥੇ ਹੱਕ ਉਹ ਰੱਖਦੇ ਆ ਤੇ ਸਾਨੂੰ ਜਾਣ।
ਤੁਸੀਂ ਸਮਾਨ ਲੈ ਕੇ ਚੱਲੇ।